ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਣਾ, ਜਹ ਜਹ ਰੱਖੈ ਆਪ ਤਹ ਜਾਏ ਖੜੋਵਣਾ।
ਜਿਵੇਂ ਜਿਵੇਂ ਤੇਰਾ ਹੁਕਮ ਹੋਣਾ ਤਾਂ ਉਹੀ ਹੈ, ਹੁੰਦਾ ਤਾਂ ਉਹੀ ਹੈ ਜੋ ਹੁਕਮ ਤੇ ਹੋਵਣ। ਜਹ ਜਹ ਰੱਖੇ ਆਪ ਤਹ ਜਾਏ ਖਲੋਵਣ। ਜਿੱਥੇ ਤੂੰ ਰੱਖਦਾ ਆਪ ਉੱਥੇ ਖਲੋ ਜਾਂਦਾ ਮਨ ਚ ਆ ਕੇ। ਕਿਹਨੂੰ ਹੈ? ਜੀਵ ਨੂੰ ਹੈ, ਪਰਮੇਸ਼ਰ ਦੀ ਗੱਲ ਨਹੀਂ ਹੈ ਇਹ।
ਅੱਛਾ ਜੀ,
ਇਹ ਤੇਰਾ ਕਸੂਰ ਹੈ, ਇਹ ਕਸੂਰ ਤੇ ਜਿਹੜਾ ਹਰ ਹੈ ਨਾ, ਹਰ ਆਪ ਅੰਦਰ ਮੂਲ ਉਹਦਾ ਕਸੂਰ ਹੈ, ਉਹਦੇ ਉਹਦੇ ਖਿਲਾਫ ਹੈ ਲੈਣ ਇਹ ਸਾਰੀ। ਜਿਉਂ ਜਿਉਂ ਤੇਰਾ ਹੁਕਮ ਹੋਇਆ ਬੁੱਧੀ ਉੱਥੇ ਚਲੀ ਗਈ, ਮਨ ਉੱਥੇ ਚਲਾ ਗਿਆ।
ਠੀਕ ਹੈ ਜੀ।
ਜਿੱਧਰ ਤੱਕ ਲਾਏ ਉੱਧਰ ਲੱਗੇ ਰਹੇ, ਕੋਈ ਹੁੰਦਾ ਰਿਹਾ। ਹਾਂਜੀ,
ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਜਿਹੜੇ ਤੇਰੇ ਰੰਗ, ਜਿਹੜਾ ਤੇਰਾ ਗਿਆਨ, ਉਹਦਾ ਜਿਹੜਾ ਰੰਗ ਸੀ ਉਹ ਦੁਰਮਤ ਹੋ ਸਕਦਾ ਸੀ। ਉਹ ਤਾਂ ਤੇਰੇ ਆਪਣਾ ਆਪਣਾ ਨਾਮ ਤਾਂ ਤੈਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਆਪਣਾ ਗਿਆਨ ਲੈਣ ਦੀ ਤਾਂ ਕੋਸ਼ਿਸ਼ ਨਹੀਂ ਕੀਤੀ। ਜੇ ਆਪਣਾ ਆਤਮ ਗਿਆਨ ਲੈਂਦਾ ਤਾਂ ਦੁਰਮਤ ਧੋਤੀ ਜਾਂਦੀ,
ਠੀਕ ਹੈ ਜੀ।
ਕਿ ਪਾਸੇ ਕਿਉਂ ਜਾਂਦਾ?
ਹਾਂਜੀ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਜਪ ਜਪ ਤੁਧ ਨਿਰੰਕਾਰ, ਜੇ ਤੂੰ ਨਿਰੰਕਾਰ ਨੂੰ ਜਪਦਾ ਭਰਮ ਭਉ ਤੇਰੇ ਵਿੱਚੋਂ ਖੋਇਆ ਜਾਂਦਾ। ਭਰਮ ਭਉ ਦੀ ਜਿਹੜੀ ਖੋਟ ਹੈ ਨਿਕਲ ਜਾਂਦੀ, ਭਰਮ ਭਉ ਦਾ ਭਰਮ ਨਿਕਲ ਜਾਂਦਾ, ਭਰਮ ਔਰ ਭਉ ਦੋਏ ਖਤਮ ਹੋ ਜਾਂਦੇ।
ਗਵਾ ਜਾਂਦਾ। ਠੀਕ ਹੈ ਜੀ।
ਹਾਂਜੀ,
ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਵਣਾ, ਅੰਤਰ ਬਾਹਰ ਇੱਕ ਨੈਣ ਅਲੋਵਣਾ।
ਜਿਹਨੂੰ ਤੇਰਾ ਰੰਗ ਚੜ ਜਾਂਦਾ ਉਹਨੂੰ ਦੂਜੀ ਜੂਨ ਨਹੀਂ ਮਿਲਦੀ।
ਇੱਥੇ ਪਰਮੇਸ਼ਰ ਦੀ ਗੱਲ ਚੱਲ ਰਹੀ ਕਿ ਅਜੇ ਮੂਲ ਦੀ?
ਨਾ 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 ਨਾ, ਇਸੇ ਜੀਵ ਦੀ ਗੱਲ ਚੱਲਦੀ ਹੈ,
ਅੱਛਾ, ਤੇਰੇ ਰੰਗ ਰੱਤੇ ਕੌਣ ਹੈ ਫਿਰ?
ਇਹਦਾ ਹੀ ਰੰਗ ਹੈ।
ਅੱਛਾ ਜੀ,
ਜਿਹਨੂੰ ਆਤਮ ਰੰਗ ਚੜ ਗਿਆ ਉਹਨੂੰ ਦੁਬਾਰਾ ਜਨਮ ਕਾਹਦਾ? ਰੰਗ ਤਾਂ ਆਤਮ ਦੀ ਗੱਲ ਚੱਲ ਰਹੀ ਹੈ ਉੱਥੇ। ਸੱਚਖੰਡ ਵਸੇ ਨਿਰੰਕਾਰ, ਨਿਰੰਕਾਰ ਆਪੇ ਹੈ, ਇਹਦਾ ਹੀ ਗਿਆਨ ਹੈ, ਨਿਰੰਕਾਰ ਦਾ ਗਿਆਨ ਇਹਦਾ ਹੀ ਗਿਆਨ ਹੈ, ਹੋਰ ਕਿਹਦਾ ਗਿਆਨ?
ਠੀਕ ਹੈ। ਅੰਤਰ ਬਾਹਰ ਇੱਕ ਨੈਣ ਅਲੋਵਣਾ।
ਜਦ ਅੰਦਰ ਵਾਲਾ ਬਾਹਰ ਵਾਲਾ ਇੱਕ ਹੋ ਜਾਂਦਾ ਹੈ, ਤਾਂ ਚਿੱਤਰ ਮਨ ਇੱਕ ਹੋ ਜਾਂਦਾ, ਫਿਰ ਨੈਣ ਅਲੋਵਣਾ, ਫਿਰ ਦਰਸ਼ਨ ਹੁੰਦਾ, ਪਤਾ ਲੱਗਦਾ ਮੈਂ ਇੱਕ ਹਾਂ, ਫਿਰ ਇੱਕ ਦਾ ਪਤਾ ਲੱਗਦਾ ਹੈ।
ਹਾਂਜੀ।
ਜੇ ਬਾਹਰ ਵਾਲਾ ਅੰਦਰ ਵਾਲਾ ਇੱਕ ਹੋ ਕੇ ਰਹਿ ਜਾਂਦੇ ਨੇ ਨਾ, ਚਿੱਤਰ ਮਨ ਇੱਕ ਹੋ ਕੇ ਰਹਿ ਜਾਂਦੇ ਨੇ ਹਮੇਸ਼ਾ ਵਾਸਤੇ, ਫਿਰ ਨੈਣ ਅਲੋਵਣਾ, ਫਿਰ ਅੰਦਰਲੀ ਅੱਖ ਖੁੱਲ ਜਾਂਦੀ ਹੈ, ਤੀਜਾ ਨੇਤਰ ਖੁੱਲ ਜਾਂਦਾ, ਫਿਰ ਦਰਸ਼ਨ ਹੋ ਜਾਂਦਾ, ਫਿਰ ਪਤਾ ਲੱਗ ਜਾਂਦਾ ਇੱਕ ਕੀ ਹੈ। ਤੈਨੂੰ ਆਪਣੇ ਹੀ ਪਤਾ ਲੱਗਣਾ, ਹੋਰ ਕਿਹਦਾ ਪਤਾ ਲੱਗਣਾ? ਹਾਂਜੀ,
ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ।
ਜਿਹਨੇ ਪਛਾਤਾ ਹੁਕਮ ਤੈਨੂੰ ਕਦੇ ਨਹੀਂ ਰੋਵਣਾ। ਜਿਹਨੇ ਹੁਕਮ ਨੂੰ ਪਛਾਣ ਲਿਆ ਉਹ ਕਦੇ ਨਹੀਂ ਰੋਂਦਾ। ਉਹ ਰੋਊ ਕਾਸ ਨੂੰ?
ਜਿਨੀ ਪਛਾਤਾ ਹੁਕਮ, ਹੁਕਮ ਪਛਾਣਨਾ ਸੀਗਾ ਇੱਕ ਹੋਣਾ, ਇਹ ਹੁਕਮ ਸੀ। ਹਾਂ ਜੀ, ਮਨ ਚਿੱਤ ਕਰਕੇ ਇੱਕ ਹੋਣਾ ਸੀ।
ਨਹੀਂ ਨਹੀਂ ਨਹੀਂ, ਜਿਹਨਾਂ ਨੇ ਇਹ ਪਛਾਣ ਲਿਆ ਵੀ ਹੁਕਮ ਦਾ ਕੀਤਾ ਹੀ ਸਭ ਕੁਝ ਹੁੰਦਾ।
ਉਹ ਰੋਂਦਾ ਹੀ ਨਹੀਂ, ਕੀਤਾ ਤਾਂ ਉਹਦਾ ਕਰਤਾਰ ਦਾ ਸਭ ਕੁਝ। ਕਰਤਾਰ ਤੋਂ ਕੁਝ ਬੁਰਾ ਹੋ ਹੀ ਨਹੀਂ ਸਕਦਾ, ਉੱਥੇ ਹੋਏ ਨਹੀਂ ਕੋਈ ਬੁਰਾ।
ਠੀਕ ਹੈ, ਪਰ ਜੋ ਸ਼ੁਰੂ ਚ ਆਇਆ ਸੀ ਜਿਉਂ ਜਿਉਂ ਤੇਰਾ ਹੁਕਮ, ਇਹ ਤੇਰਾ ਹੁਕਮ ਔਰ ਆਹ ਹੁਕਮ ਅਲੱਗ ਅਲੱਗ ਹੈ।
ਇਹਦੇ ਦੋ ਪ੍ਰਕਾਰ ਦੇ ਹੁਕਮ ਨੇ ਦਫਾ ਹੋਣੇ ਦੇ।
ਅੱਛਾ ਜੀ।
ਮਾਇਆ ਆਬੀ ਹੁਕਮ ਸੀ ਤੇਰਾ, ਉਧਰ ਖੜ ਗਿਆ ਦੂਏ ਪਾਸੇ ਹੋ ਗਿਆ, ਦੂਆ ਹੁਕਮ ਦੂਏ ਪਾਸੇ ਆ ਕੇ ਖੜ ਗਿਆ, ਹੁਕਮ ਇਹਦੇ ਨਹੀਂ ਦੋਏ। ਉੱਥੇ ਆ ਕੇ ਫਰਕ ਪੈਂਦਾ ਹੁਕਮ ਤੇ ਆ ਕੇ, ਇੱਥੇ ਇੱਥੇ ਚੱਪਲਾਂ ਖਾ ਜਾਂਦੇ ਨੇ ਵਿਦਵਾਨ ਨੂੰ। ਫਿਰ ਪਰਮੇਸ਼ਰ ਦਾ ਤਾਂ ਕਸੂਰ ਹੈ ਸਾਰੇ, ਇਹਦਾ ਤਾਂ ਕਸੂਰ ਹੀ ਨਹੀਂ ਫਿਰ ਜੀਵ ਦਾ ਕੀ ਕਸੂਰ ਹੈ?
ਨਾਨਕ ਹੁਕਮੇ ਜੇ ਬੁਝੇ ਆਏ ਆ ਜੀ, ਜਿਨੀ ਪਛਾਤਾ ਹੁਕਮ।
ਹਾਂ, ਜਿਹਨੇ ਹੁਕਮ ਪਛਾਣ ਲਿਆ, ਹੁਕਮ ਪਛਾਣ ਲਿਆ ਕੀ ਹੈ ਵੀ ਮੇਰਾ ਹੁਕਮ ਹੈ ਜਿਹੜਾ ਨਾ ਮੇਰੀ ਮਰਜ਼ੀ ਹੈ, ਉਹ ਮੇਰੀ ਮੌਤ ਹੈ। ਇਹ ਪਛਾਣ ਲਓ, ਮੇਰਾ ਹੁਕਮ ਹੈ ਮੇਰੀ ਮੌਤ ਹੈ, ਮੇਰਾ ਹੁਕਮ ਹੈ ਮੇਰਾ ਨੁਕਸਾਨ ਕਰਦਾ, ਇਸ ਕਰਕੇ ਆਪਣਾ ਹੁਕਮ ਮੈਂ ਬੰਦ ਕਰ ਲਵਾਂ, ਆਪਣਾ ਹੁਕਮ ਤਿਆਗਣਾ, ਨੁਕਸਾਨ ਇਹ ਕਰਦਾ।
ਠੀਕ ਹੈ ਜੀ। ਜਿਹਦੀ ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ।
ਆਹ ਪਛਾਣਨਾ ਆਪਣੇ ਹੁਕਮ ਦਾ ਅੜੰਗਾ ਜ਼ਿਆਦਾ ਲਾਉਂਦਾ, ਨੁਕਸਾਨ ਜ਼ਿਆਦਾ ਹੁੰਦਾ। ਜਦ ਇਹ ਪਛਾਣ ਆ ਗਈ ਵੀ ਜਿੱਥੇ ਮੇਰੀ ਮਰਜ਼ੀ ਦੀ ਗੱਲ ਮੈਂ ਆਪਣੀ ਮਰਜ਼ੀ ਲਾਉਣਾ, ਉੱਥੇ ਨੁਕਸਾਨ ਹੁੰਦਾ, ਫਿਰ ਉੱਥੇ ਰੋਣਾ ਪੈਂਦਾ। ਜਿਹਨੇ ਇਹ ਗੱਲ ਪਛਾਣ ਲਈ ਉਹ ਕਦੇ ਰਹੂਗਾ, ਉਹ ਡੋਰੀ ਉਹਦੇ ਤੇ ਛੱਡ ਦਿੰਦਾ, ਹੁਕਮ ਵਾਲੀ ਡੋਰੀ ਛੱਡੇ ਦਿੰਦਾ।
ਠੀਕ ਹੈ,
ਕਹਿੰਦਾ ਆਪਣਾ ਡੋਰੀ ਹੱਥ ਮਾਰੇ, ਆਪਣੇ ਪਾਸੇ ਵਾਲੀ ਡੋਰੀ ਛੱਡ ਦਿੰਦਾ, ਕਹਿੰਦਾ ਦੋਹੇ ਪਾਸੇ ਡੋਰੀ ਤੇ ਤੂੰ ਫੜ, ਮੈਂ ਫੜਦਾ ਹੀ ਨਹੀਂ, ਫਿਰ ਉਹ ਛੱਡ ਦਿੰਦਾ। ਉਹ
ਠੀਕ ਹੈ ਜੀ। ਨਾਉ ਨਾਨਕ ਬਖਸ਼ੀਸ਼ ਮਨ ਮਾਹੇ ਪਰੋਵਣਾ।
ਜੇ ਨਾਮ ਹੈ ਤੇ ਬਖਸ਼ੀਸ਼ ਹੈ, ਇਹ ਤਾਂ ਬਖਸ਼ੀਸ਼ ਹੈ। ਮਨ ਮਾਹੀ ਪਰੋਵਣਾ, ਤੇ ਮਨ ਨੂੰ ਇਹ ਪਰੋਂਦਾ, ਮਨ ਕਾਹਨੂੰ ਪਰੋਂਦਾ ਕਿਸੇ ਚੀਜ਼ ਚ? ਮਨ ਤਾਂ ਬਹੁਤ ਮੋਤੀ ਹੈ, ਮੋਤੀ ਦੀ ਗਲੀ ਗਲੀ ਕੌਣ ਕੱਢ ਦੂ? ਪਹਿਲਾਂ ਗਲੀ ਕੱਢੂਗਾ ਉਹਦੇ ਵਿੱਚ, ਫਿਰ ਪਰੋਇਆ ਜਾਊਗਾ। ਮਨ ਮਾਹੇ ਪਰੋਵਣਾ, ਨਾਮ ਇਹਨੂੰ ਪਰੋ ਸਕਦਾ ਆਪਣੇ ਵਿੱਚ, ਨਾਮ ਇਹ ਆਪਣੇ ਚ ਸਮੇਟ ਸਕਦਾ ਇਹਨੂੰ।
ਨਾਮ ਇਹਨੂੰ ਵਿੱਚ ਆਪਣੇ ਚ ਸਮਾ ਲੈਂਦਾ ਹੈ ਜੀ।
ਆਹ ਆਹ ਮਨ ਦੇ ਵਿੱਚ ਪਰੋਣ,
ਨਾਮ, ਠੀਕ ਹੈ ਜੀ। ਨਾਮ ਦੀ ਬਖਸ਼ਿਸ਼ ਮਨ ਵਿੱਚ ਪਰੋਈ ਰੱਖਣੀ ਹੈ ਜੀ।
ਹਾਂ ਉਹੀ ਨਿਕਲਣੀ ਹੈ ਵਿੱਚੋਂ ਮਾਲਾ ਬਣ ਕੇ।
ਠੀਕ ਹੈ।